MONU ਕਲਾਥ ਹਾਊਸ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਸਾਡੀ ਵੀਡੀਓ ਨੂੰ ਐਂਡ ਤੱਕ ਜਰੂਰ ਵੇਖੋ। ਵਿਆਹ ਸ਼ਾਦੀਆਂ ਲਈ ਨਵੀਂ ਵੈਰਾਈਟੀ ਪਹੁੰਚ ਚੁੱਕੀ ਹੈ ਜੀ ਮੌਨੂ ਕਲਾਥ ਹਾਊਸ ਤੇ। ਵਧੀਆ ਫੈਂਸੀ ਸੂਟ ਪਹੁੰਚ ਚੁੱਕੇ ਹੈ ਜੀ, ਮੋਰ ਵਾਲੇ ਵਧੀਆ ਫੈਂਸੀ ਸੂਟ। ਫੈਂਸੀ ਸੂਟਾਂ ਦਾ ਭਾਰੀ ਸੇਲ ਮੇਲਾ ਲੱਗ ਚੁੱਕਿਆ ਜੀ ਮੌਨੂ ਕਲਾਥ ਹਾਊਸ ਤੇ। ਨਾਲ ਬਣਿਆ ਇਹਦੇ ਬਾਜੂ ਵਰਕ, ਪਿਓਰ ਨੈਚੁਰਲ ਦੇ ਕੱਪੜਾ ਹੈ ਜੀ ਇਹ। ਬਾਜ਼ਾਰ ਦਾ ਰੇਟ ਹੋਵੇ 2500, ਹੋਵੇ 3000, ਅਸੀਂ ਦੇਣਾ 1390 ਰੁਪਏ। 1390 ਰੁਪਏ ਦੇ ਵਿੱਚ ਸੂਟਾਂ ਦਾ ਭਾਰੀ ਸੇਲ ਮੇਲਾ ਜੀ। ਹੈਵੀ ਚੁੰਨੀ ਵਾਲੇ, ਹੈਵੀ ਚੁੰਨੀ ਹੈ ਜੀ ਨਾਲ ਇਹਦੇ। 1390 ਰੁਪਏ ਚ ਮੋਰ ਵਾਲੇ ਸੂਟਾਂ ਦਾ ਭਾਰੀ ਸੇਲ ਮੇਲਾ ਲੱਗ ਚੁੱਕਿਆ ਜੀ। Pure Burberry silk, pure Burberry silk ਆ ਗਈ ਜੀ, ਪਿਓਰ ਬਰਬਰੀ ਸਿਲਕ। ਵਧੀਆ ਵਰੀਆਂ ਵਾਲੇ ਸੂਟਾਂ ਦੀ ਸੇਲ ਲੱਗ ਚੁੱਕੀ ਹੈ ਪਿਓਰ ਬਰਬਰੀ ਸਿਲਕ ਦੇ ਸੂਟਾਂ ਦੀ ਜੀ। ਬਾਜ਼ਾਰ ਦਾ ਰੇਟ ਹੋਵੇ 1500, ਹੋਵੇ 1800, ਅਸੀਂ ਦੇਣਾ ਵਿੱਚੇ ਲਾਉਣ 1000 ਰੁਪਏ ਦਾ। 1000 ਰੁਪਏ ਦਾ ਵਿੱਚੇ ਲਾਉਣ ਸੂਟ ਦੇਣਾ ਜੀ। ਨਾਲ ਇਹਦੇ ਫੈਂਸੀ ਚੁੰਨੀ, ਨਾਲ ਫੈਂਸੀ ਚੁੰਨੀ ਹੈ ਜੀ। ਚਮਚਮਾਉਂਦੇ ਰੰਗ ਹੈ ਜੀ, 10 ਤੋਂ 15 ਕਲਰ ਇਹਦੇ ਚ ਪਹੁੰਚ ਚੁੱਕੇ ਹੈ। ਫੈਂਸੀ ਸੂਟਾਂ ਦਾ ਭਾਰੀ ਸੇਲ ਮੇਲਾ ਲੱਗ ਚੁੱਕਿਆ ਜੀ। ਨਵੇਂ ਨਵੇਂ ਡਿਜ਼ਾਈਨ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵਿਆਹ ਸ਼ਾਦੀਆਂ ਦੇ ਕੱਪੜੇ ਦੇ ਭਾਰੀ ਸੇਲ ਮੇਲਾ ਲੱਗ ਚੁੱਕਿਆ ਜੀ ਮੌਨੂ ਕਲਾਥ ਹਾਊਸ ਤੇ, ਭਾਰੀ ਸੇਲ ਮੇਲਾ।